ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਸਾਡੇ ਕੋਲ ਇੱਕ ਕੈਥਲ ਤੋਂ ਪੇਸ਼ੈਂਟ ਆਏ ਨੇ ਜਿਨ੍ਹਾਂ ਨੂੰ ਕੰਨ ਦੀ ਪ੍ਰੋਬਲਮ ਸੀ 1.5 ਸਾਲ ਤੋਂ। ਇਹਨਾਂ ਨੇ ਕਈ ਜਗ੍ਹਾ ਤੇ ਦਵਾਈਆਂ ਲੈਤੀਆਂ, ਲੇਕਿਨ ਫਰਕ ਨਹੀਂ ਪੈ ਰਿਹਾ ਸੀ। ਸਾਡਾ ਇਹਨਾਂ ਨੂੰ ਪਤਾ ਲੱਗਿਆ, ਬਿਨਾਂ ਦਵਾਈ ਤੋਂ ਬਠਿੰਡਾ ਦੇ ਵਿੱਚ ਇਲਾਜ ਕਰਵਾਉਣ ਆਏ। ਅੱਜ ਇਹਨਾਂ ਦਾ ਪਹਿਲਾ ਦਿਨ ਹੈ। ਅੱਜ ਆਪਾਂ ਗੱਲ ਕਰਦੇ ਹਾਂ ਮਰੀਜ਼ ਨੂੰ ਕਿ ਪਹਿਲੇ ਦਿਨ ਦੇ ਵਿੱਚ ਕੰਨ ਦੀ ਸਮੱਸਿਆ 'ਚ ਕੀ ਫਰਕ ਲੱਗਿਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਆਇਆ ਡਿਸਟ੍ਰਿਕਟ ਕੈਥਲ, ਪਿੰਡ ਪਤਰਾ।
ਠੀਕ ਹੈ ਜੀ। ਕੀ ਪ੍ਰੋਬਲਮ ਸੀ ਸਰ ਤੁਹਾਨੂੰ?
ਮੈਨੂੰ ਸਰ ਸਾਲ ਹੋ ਗਿਆ ਸੀ ਹਸਪਤਾਲ ਤੋਂ, ਮੈਨੂੰ ਕੰਨ ਸ਼ਾਂ ਸ਼ਾਂ ਦੀ ਆਵਾਜ਼ ਆਉਂਦੀ।
ਕੰਨਾਂ ਦੇ ਵਿੱਚੋਂ ਸੈਂ ਸੈਂ ਦੀ ਆਵਾਜ਼ ਆਉਂਦੀ ਸੀ। ਤੇ ਅੱਜ ਤੁਹਾਨੂੰ ਮੇਰਾ ਪਤਾ ਕਿਵੇਂ ਲੱਗਿਆ ਜੀ?
ਤੁਹਾਡਾ ਪਤਾ ਲੱਗਾ ਇੰਸਟਾਗ੍ਰਾਮ ਤੋਂ।
ਇੰਸਟਾਗ੍ਰਾਮ ਤੇ ਵੀਡੀਓ ਦੇਖੀ।
ਹਾਂਜੀ।
ਤੇ ਅੱਜ ਤੁਹਾਨੂੰ ਪਹਿਲਾ ਦਿਨ ਹੈ, ਪਹਿਲੇ ਦਿਨ 'ਚ ਕੀ ਫਰਕ ਲੱਗਦਾ?
ਪਹਿਲੇ ਦਿਨ 'ਚ ਫਰਕ ਲੱਗਾ, ਮੈਂ ਕਿਹਾ ਕੰਨ ਹਲਕਾ ਹੋ ਗਿਆ।
ਕਿੰਨੇ ਪਰਸੈਂਟ ਫਰਕ ਲੱਗਦਾ ਜੀ?
100 ਚੋਂ ਮੇਰੇ ਖਿਆਲ 80% ਹੈ।
80% ਤੱਕ ਫਰਕ ਲੱਗਦਾ ਪਹਿਲੇ ਦਿਨ 'ਚ?
ਹਾਂਜੀ, ਹਾਂਜੀ।
ਤੇ ਦਵਾਈ ਨਾਲ ਫਰਕ ਪਿਆ?
ਦਵਾਈ ਨਾਲ ਬਿਲਕੁਲ ਫਰਕ ਪਿਆ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਮਰੀਜ਼ਾਂ ਨੂੰ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਆਉਣਾ ਚਾਹੀਦਾ?
ਭਾਈ, ਜਿਨ੍ਹਾਂ ਨੂੰ ਪ੍ਰੋਬਲਮ ਹੈ, ਮੈਂ ਤਾਂ ਕਹਿੰਦਾ ਇੱਥੇ ਆਵੇ ਭਾਜੀ ਕੋਲ, ਆਪਣਾ ਚੈੱਕਅਪ ਕਰਾਓ।
ਕੋਈ ਦਵਾਈ ਦਿੱਤੀ?
ਨਹੀਂ, ਕੋਈ ਦਵਾਈ ਨਹੀਂ।
ਕੋਈ ਮਸ਼ੀਨ ਲਾਈ?
ਨਹੀਂ, ਨਹੀਂ, ਦੇਸੀ ਇਲਾਜ ਦੇ।
ਦੇਸੀ ਇਲਾਜ ਹੈ ਜੀ?
ਹਾਂਜੀ, ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਲੱਗਿਆ ਬੋਡੀ ਨੂੰ?
ਨਹੀਂ, ਨਹੀਂ, ਕੋਈ ਨੁਕਸਾਨ ਨਹੀਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।